ਅ, ਇਹ ਰੁਕਣ ਦੀ ਬਜਾਏ ਇੱਕ ਇਹਦੇ ਨਾਲ ਹੀ ਰਸਤਾ ਨਿਕਲਦਾ ਹੈ, ਉੱਥੇ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ। ਭੱਜਦੇ ਹੋਏ ਇਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ। ਅ, ਜੋ ਲੜਕਾ ਹੈ ਅਭਿਸ਼ੇਕ, ਇਹ ਲਾਰੈਂਸ ਗਰੁੱਪ ਨਾਲ ਕਨੈਕਟਡ ਹੈ। ਸੋ ਆਫਟਰ ਰਿਟੈਲੀਏਸ਼ਨ ਇਹਨੂੰ ਸਿਵਲ ਹਸਪੀਟਲ ਮਲੋਟ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ।
ਸ਼ਨੀਵਾਰ ਅਤੇ ਐਤਵਾਰ ਅੱਧੀ ਰਾਤ ਤੋਂ ਬਾਅਦ ਮਲੋਟ ਵਿਖੇ ਪੁਲਿਸ ਮੁਕਾਬਲੇ ਤੋਂ ਬਾਅਦ ਸੀਆਈਏ ਸਟਾਫ ਨੇ ਲਾਰੈਂਸ ਬਿਸ਼ਨੋਈ ਗਿਰੋਹ ਦੇ ਇੱਕ ਗੁਰਗੇ ਨੂੰ ਕਾਬੂ ਕਰ ਲਿਆ। ਘਟਨਾ ਦੌਰਾਨ ਬਦਮਾਸ਼ ਨੇ ਪੁਲਿਸ ਤੇ ਕੀਤੀ ਗੋਲਾਬਾਰੀ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਵਿੱਚ ਗੋਲੀ ਚਲਾਈ, ਜਿਸ ਦੌਰਾਨ ਬਦਮਾਸ਼ ਜ਼ਖਮੀ ਹੋ ਗਿਆ। ਪੁਲਿਸ ਨੇ ਜ਼ਖਮੀ ਦੋਸ਼ੀ ਨੂੰ ਮਲੋਟ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਾਇਆ। ਪੁਲਿਸ ਨੇ ਕਾਬੂ ਦੋਸ਼ੀ ਪਾਸੋਂ ਹਥਿਆਰ ਵੀ ਬਰਾਮਦ ਕੀਤੇ ਹਨ। ਇਸ ਸਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਡੀ ਰਮਨਪ੍ਰੀਤ ਸਿੰਘ ਗਿੱਲ ਨੇ ਦੱਸਿਆ ਕਿ ਸੀਆਈਏ ਮਲੋਟ ਦੀ ਟੀਮ ਵੱਲੋਂ ਗਸ਼ਤ ਅਤੇ ਚੈਕਿੰਗ ਦੌਰਾਨ ਮਲੋਟ ਅਬੋਹਰ ਰੋਡ ਤੇ ਪੁਲ ਨੇੜੇ ਮੋਟਰਸਾਈਕਲ ਤੇ ਆ ਰਹੇ ਇੱਕ ਸ਼ੱਕੀ ਨੌਜਵਾਨ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਨੇ ਰਸਤਾ ਬਦਲ ਕੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ। ਜਦ ਪੁਲਿਸ ਨੇ ਪਿੱਛਾ ਕੀਤਾ ਤਾਂ ਉਕਤ ਨੌਜਵਾਨ ਵੱਲੋਂ ਪੁਲਿਸ ਤੇ ਗੋਲੀਆਂ ਚਲਾਈਆਂ ਗਈਆਂ। ਇਸ ਮੌਕੇ ਜਵਾਬੀ ਕਾਰਵਾਈ ਵਿੱਚ ਪੁਲਿਸ ਨੇ ਵੀ ਫਾਇਰਿੰਗ ਕੀਤੀ, ਜਿਸ ਦੌਰਾਨ ਉਕਤ ਨੌਜਵਾਨ ਦੀ ਲੱਤ ਵਿੱਚ ਗੋਲੀ ਲੱਗੀ। ਪੁਲਿਸ ਨੇ ਜ਼ਖਮੀ ਹਾਲਤ ਵਿੱਚ ਦੋਸ਼ੀ ਨੂੰ ਸਰਕਾਰੀ ਹਸਪਤਾਲ ਮਲੋਟ ਵਿਖੇ ਦਾਖਲ ਕਰਵਾਇਆ ਗਿਆ। ਮੁਲਜ਼ਮ ਦੀ ਪਛਾਣ ਅਭਿਸ਼ੇਕ ਕੁਮਾਰ ਪੁੱਤਰ ਵਿਸ਼ਨੂੰ ਵਾਸੀ ਸੀਤੋ ਗੁੰਨੋ ਜ਼ਿਲ੍ਹਾ ਫਾਜ਼ਿਲਕਾ ਵਜੋਂ ਹੋਈ। ਇਸ ਮੌਕੇ ਪੁਲਿਸ ਨੇ ਦੋਸ਼ੀ ਪਾਸੋਂ ਦੋ ਪਿਸਤੌਲਾਂ ਅਤੇ ਦੋ ਜਿੰਦਾ ਕਾਰਤੂਸ ਅਤੇ ਦੋ ਖੋਲ ਬਰਾਮਦ ਕੀਤੇ। ਇਹਨਾਂ ਵਿੱਚੋਂ ਇੱਕ ਪਿਸਤੌਲ ਬੱਤੀ ਬੋਰ ਅਤੇ ਇੱਕ ਪਿਸਤੌਲ ਤੀਹ ਬੋਰ ਦਾ ਹੈ। ਮੁੱਢਲੀ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਦੋਸ਼ੀ ਅਭਿਸ਼ੇਕ ਖਤਰਨਾਕ ਗੈਂਗਸਟਰ ਲਾਰੈਂਸ ਬਿਸ਼ਨੋਈ ਗੈਂਗ ਗਿਰੋਹ ਨਾਲ ਸੰਬੰਧਿਤ ਹੈ। ਇਹ ਹਥਿਆਰਾਂ ਦੀ ਸਪਲਾਈ ਦੇ ਧੰਦੇ ਨਾਲ ਜੁੜਿਆ ਹੋਇਆ ਹੈ ਅਤੇ ਇਸ ਵਿਰੁੱਧ ਹਰਿਆਣਾ ਵਿੱਚ ਡਾਕੇ ਦੇ ਦੋ ਮਾਮਲੇ ਵੀ ਦਰਜ ਹਨ।
ਅ, ਜੀ ਸਾਡੀ ਸੀਆਈਏ ਮਲੋਟ ਦੀ ਟੀਮ ਅੱਜ ਰੈਗੂਲਰ ਗਸ਼ਤ ਕਰ ਰਹੀ ਸੀ ਸ- ਸਦਰ ਮਲੋਟ ਏਰੀਆ ਦੇ ਵਿੱਚ। ਸੋ ਇੱਥੇ ਜਿੱਥੇ ਅਸੀਂ ਮੌਕੇ ਤੇ ਮੌਜੂਦ ਹਾਂ, ਸੋ ਇੱਥੇ ਕੀ ਹੋਇਆ ਹੈ ਕਿ ਅਭਿਸ਼ੇਕ ਨਾਮ ਦਾ ਲੜਕਾ ਹੈ ਜੋ, ਸੋ ਇਹਨੂੰ ਸ਼ੱਕ ਦੇ ਬਿਨਾਂ ਤੇ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹ ਰੁਕਣ ਦੀ ਬਜਾਏ ਇੱਕ ਇਹਦੇ ਨਾਲ ਹੀ ਰਸਤਾ ਨਿਕਲਦਾ ਹੈ, ਉੱਥੇ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ। ਭੱਜਦੇ ਹੋਏ ਇਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ। ਸੋ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਉਹ ਇਹਦੇ ਇੱਕ ਲੈਗ ਤੇ ਹਿੱਟ ਕੀਤੀ ਹੈ ਜੀ। ਸੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ ਇਹ, ਅ, ਜੋ ਲੜਕਾ ਹੈ ਅਭਿਸ਼ੇਕ, ਇਹ ਲਾਰੈਂਸ ਗਰੁੱਪ ਨਾਲ ਕਨੈਕਟਡ ਹੈ। ਸੋ ਆਫਟਰ ਰਿਟੈਲੀਏਸ਼ਨ ਇਹਨੂੰ ਸਿਵਲ ਹਸਪੀਟਲ ਮਲੋਟ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਹੈ। ਸੋ ਇਹਦੇ ਤੋਂ ਅ, ਇੱਕ ਬੱਤੀ ਬੋਰ ਪਿਸਟਲ ਰਿਕਵਰ ਹੋਇਆ ਹੈਗਾ ਜੀ ਔਰ ਇੱਕ ਤੀਹ ਬੋਰ ਪਿਸਟਲ ਰਿਕਵਰ ਹੋਇਆ ਹੈ ਤੇ ਨਾਲ ਅ, ਜਿੰਦਾ ਖੋਲ ਤੇ ਦੋ ਅ, ਅ, ਚੱਲੇ ਹੋਏ ਜਿਹੜੇ ਖੋਲ ਉਹ ਵੀ ਮਿਲੇ ਹੈਗੇ ਆ।